ਮੀਟਿੰਗ ਕਰ ਰਹੇ ਹਾਂ ਤੁਹਾਨੂੰ ਸਭ ਨੂੰ ਪਤਾ ਕਿ ਲੋਕ ਸਭਾ ਦੀਆਂ ਚੋਣਾਂ ਹੋ ਗਈਆਂ ਤਿੰਨ ਡੇੜਾ ਦੀ ਚੋਣ ਜਿਹੜੀ ਆ ਹੋ ਗਈ ਹੈ ਆ ਬਾਕੀ ਚਾਰ ਡੇੜ ਰਹਿੰਦੇ ਆਪਣੀ ਚੋਣ ਜਿਹੜੀ ਆ 1 ਜੂਨ ਨੂੰ ਆਖਰੀ ਡੇੜ ਦੇ ਚੋੜੀ ਆ ਪੰਜਾਬ ਦੇ ਲੋਕਾਂ ਦੇ ਆਪਣੇ ਤੇਵਾ ਉਮੀਦਵਾਰ ਜਿਹੜੇ ਉਹ 1 ਜੂਨ ਨੂੰ ਚੋਣਦੇ ਆ ਮੰਨੂ ਮੇਰੇ ਮੌਜੂਦ ਆ ਕੌਮੀ ਕਨਵੀਨਰ ਅਰਵਿੰਦ ਕੇ ਰਿਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾ ਭਗਵੰਤ ਸਿੰਘ ਮਾਨ ਨੇ ਤੁਹਾਡੀ ਸੇਵਾ ਵਾਸਤੇ ਭੇਜਿਆ ਵੀ ਨੌਕ ਸੋਭਾ ਦੀ ਟਿਕਟ ਦੇ ਕੇ ਤੁਹਾਡੀ ਸੇਵਾ ਕਰਨ ਦਾ 기 ਮੌਕਾ ਦਿੱਤਾ ਬਹੁਤ ਮਸਲੇ ਨੇ ਮਸਰ ਦੇ ਇਹਨੇ ਮਸਲੇ ਨੇ ਪਹਿਲੇ ਲੀਡਰਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਡਾਕਟਰ ਗੁਪਤਾ ਜੀ ਯੋ ਲੋ ਯੋਰ ਲੱਗੇ ਤੁਹਾਡੇ ਹਲਕੇ ਨੂੰ ਠੀਕ ਕਰਦੇ ਮੈਂ ਇਹਨਾਂ ਦੇ ਕੋਲ ਪੁਰਾਵੇ ਸੁਧਵਾਇਆ ਕਿ ਤੁਹਾਨੂੰ ਜਿੰਨਾ ਫੰਡ ਚਾਹੀਦਾ ਜਿੰਨੀਆਂ ਸੈਟਰ ਦੀਆਂ ਸਕੀਮਾਂ ਚਾਹੀਦੀਆਂ ਜਿੰਨਾ ਮੁੱਖ ਮੰਤਰੀ ਕੋਲ ਪਾਏ ਚਾਹੀਦੇ ਉਹ ਸਾਰੇ ਪਾਏ ਜੜਿਆ ਮੈਂ ਤੁਹਾਨੂੰ ਦਵਾਉਂਗਾ ਅਰੇ ਹੰਗਰ ਇਹ ਗਿਆ ਜਿਹੜਾ ਇਹਨੂੰ ਆਪਾਂ ਬਹੁਤ ਵਧੀਆ ਇਹਦੀਆਂ ਵਧਾਉਣਾ ਆਪਾਂ ਇੱਥੇ ਆਪਣੇ ਬੱਚਿਆਂ ਨੂੰ ਬੜਾਉਣਾ ਆਪਾਂ ਇੱਥੇ ਚੰਗੇ ਸਕੂਲ ਤੇ ਚੰਗਾ ਹਸਪਤਾਲ ਬੜਾਉਣਾ ਜੜ ਗਿਆ ਬਧਿਆਦੀ ਲੋੜਾਂ ਚੰਗਾ ਸੀਵਧ ਅੱਛਾ ਆਪਾਂ ਨਸ਼ਾ ਕਹਿਦਾ ਨਿਸ਼ਾਉਣਾ ਚੰਗਾ ਚੰਗਾ ਜਿਹੜਾ ਸਕੂਲ ਬੜਾਉਣਾ ਉਹ ਦੇਖੋ ਜਿਹੜਾ ਵਧੀਆ ਬੱਚੇ ਪੜਾ ਕਰਦੇ ਜਿਨ੍ਹਾਂ ਨੂੰ ਆਪਾਂ ਪੜਾਉਣਾ ਆ ਫੋ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਸਾਰੇ ਜਨਨ ਤਗੜੇ ਹੋ ਕੇ ਤੁਸੀਂ 1 ਜੂਨ ਨੂੰ ਝਾੜੂ ਦੇ ਚੋੜ ਨਿਸ਼ਾਨ ਦੇ ਉੱਤੇ ਮੋਹ ਲਾਉਣੀ ਆ ਝਾੜੂ ਵਾਲਾ ਬਟਨ ਦਬੜਾ ਅਸੀਂ ਤੁਹਾਡਾ ਹਾਲ ਮਸਲਾ ਜਿਹੜਾ ਉਹ ਪੂਰਦੇ ਅਦਾ ਦੇ ਉੱਤੇ ਹੱਲ ਕਰਾਂਗੇ ਇੱਕ ਗੱਲ ਜਿਹੜੀ ਸਦੀ ਸੋਸਤਾਰੀ ਬੋਲ ਰਹੀ ਸੀਗੇ ਇਹ ਕਹਿ ਰਹੇ ਸੀਗੇ ਕਿ ਪ੍ਰਸ਼ਾਸਨ ਇੱਥੇ ੱਤਕਾ ਕਰਦਾ ਸਦੀ ਜੀ ਤੁਸੀਂ ਨੋਟ ਕਰ ਲਓ ਹੁਣ ਆਪਾਂ ਮੈਦਾਨ ਚ ਆ ਗਏ ਆ ਇੱਥੇ ਕਿਸੇ ਨੂੰ ਤੱਕਾ ਨਹੀਂ ਕਰਦੇ ਹੋਗੇ ਭਾਵੇਂ ਜੋ ਬਦੀ ਹੋਵੇ ਸਰਦਾਰ ਕੁਦੀਪ ਸਿੰਘ ਦੀ ਤਾਲੀ ਸਰਦਾਰ ਕੁਦੀਪ ਸਿੰਘ ਜੀ ਧਾਰੀਵਾਲ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ ਜਿੱਦੇ ਨਾਲ ਵੀ ਤੱਕਾ ਹੋਊਗਾ ਮੈਂ ਤੇ ਡਾਕਟਰ ਗੁਪਤਾ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜਿਆ ਮੈਂ ਪੁਲਿਸ ਅਫਸਰ ਨੂੰ ਕਹਿਣਾ ਚਾਹੁੰਦਾ ਇੱਥੇ ਥਾਣਾ ਹਕੀਮਾ ਵਾਲਾ ਜਿਹੜਾ ਪੈਂਦਾ ਇੱਥੇ ਤਾਂ ਮਾਫਸਾ ਨੂੰ ਕਹਣਾ ਚਾਹੁੰਦਾ ਭਾਈ ਸੰਭਲ ਕੇ ਸੰਭਲ ਕੇ ਸੰਭਲ ਕੇ ਕੁਲਦੀਪ ਧਾਲੀਵਾਲ ਆ ਗਿਆ ਜਿੰਨੇ ਗਿਆ ਮੈਂ ਧੱਕਾ ਕੀਤਾ ਸਾਡੇ ਦੇ ਖਿਲਾਫ ਅਓ ਜੀ ਕਾਰਵਾਈ ਕਰਾਂਗੇ ਤੇ ਆਪਣੇ ਅੱਗੇ ਖਾਨਦਾਨ ਨੂੰ ਵੀ ਦੱਸ ਜੂਗਾ ਉਹਨੂੰ ਧੱਕਾ ਵੀ ਹੋ ਗਿਆ ਜੀ ਤੁਹਾਡੇ ਨਾਲ ਤੁਹਾਡੇ ਨਾਲ ਹੋ ਕੇ ਨਾਲ ਤੁਹਾਨੂੰ ਹਰ ਗੱਲ ਦੀ ਸੇਫਟੀ ਦੇਣੀ ਸਾਡੀ ਡਿਊਟੀ ਆ ਆਡੀ ਤਕਾਸ਼ਾ ਹੀ ਬੰਦ ਕਰਦੀ ਉਹ ਸਾਡੀ ਡਿਊਟੀ ਹੈ ਮੇਰਾ ਐਸਾ ਚਲੇ ਜਾਵਦਾ ਹੈ ਦੀ ਚੌਕੀ ਚੱਲ ਜਾਇਆ ਇਹਨੂੰ ਮੈਂ ਕਹੂੰਗਾ ਓ ਛੁੜੀ ਜੀ ਗੱਭਰ ਸਾਹਿਬ ਭਾਰਤੀ ਜਿੰਦਾਬਾਦ ਡਾਕਟਰ ਅਰਜੁਨ ਕਾਰੀ ਹਾਲੋ ਸਰਦਾਰ ਕੁਲਦੀਪ ਸਿੰਘ ਦੀ ਧਾਰੀਵਾ ਜਿੰਦਾਬਾਦ ਓ ਛੁੜੀ ਜੀ ਐਸਾ ਚੋ ਨੂੰ ਕਾਹਦੇਉ ਉਹਨਾਂ ਨੇ ਕਹਿ ਦਿਓ ਕਿ ਅੱਜ ਤੋਂ ਬਾਅਦ ਕੇ ਇਹ ਤਾਂ ਵਿਜਾਇਲ ਪੱਤਾ ਕੀਤਾ ਸਾਡਾ ਉਲਟਾ ਉਹਨੇ ਤਾਂ ਦਾਅ ਵੀ ਹੋ ਗਿਆ ਸਾਡੇ ਹੁਣ ਕਹਿ ਰਹੇ ਨੇ ਇਹਦੇ ਪੋਰਡ ਬਹੁਤ ਵਾਲੇ ਤਾਂ ਪੋਤਾ ਕੀਤਾ ਸਾਡੀ ਮੈਂ ਉਲਟਾ ਪੋਤਾ ਕਰਾ ਦੂੰਗਾ ਵੇਖੋ ਕੀ ਬਣਦਾ ਅਮੀਰ ਸਿੰਘ ਦਾ ਰਿਵਾਜ ਸਮਝੋ ਨਹੀਂ ਗਾ ਵਾਹ ਇਹਨਾਂ ਦਾ ਧੱਕੇ ਦਾ ਮਤਲਬ ਬੰਦੇ ਦਾ ਪੱਤਾ ਕੀਤਾ ਰਾਜ ਯਾਰ ਸਾਡੀ ਹਟ ਜਾ ਪੋਤਾ ਕੀਤਾ ਕਿ ਨਹੀਂ ਕੀਤਾ ਅੱਜ ਤੋਂ ਬਾਅਦ ਕੇ ਉਹਨੇ ਪੋਤਾ ਕੀਤਾ ਵੇਖੋ ਕੀ ਬਣਦਾ ਆ ਕਾਲੀ ਦਾ ਨੂਨ ਇਹ ਤੇ ਨਿਜਾਲ ਪੱਤਾ ਨਹੀਂ ਹੁੰਦਾ ਵਾਂਗੇ ਤੇ ਤੇ ਮਿਜਾਜ ਪੱਤਾ ਝੂਠਾ ਪੱਤਾ ਕਰਦੀ ਕੋਈ ਇਜਾਜ਼ਤ ਨਹੀਂ ਦਵਾਂਗੇ ਤੁਹਾਡੇ ਨਾਲ ਕੋਈ ਵੀ ਜਿਹੜਾ ਪਤਾ ਜਿਹੜਾ ਪੱਤਾ ਕੋ ਕੀਤਾ ਮੈਨੂੰ ਲੈ ਕੇ ਦੋ ਮੈਂ ਸੀਪੀ ਸਾਹਿਬ ਨੂੰ ਕਹਿ ਕੇ ਉਹ ਪੱਤਾ ਕਿਸੇ ਕਾਉਂਗਾ ਤੋ ਇੱਕੋ ਉਹ ਲੈ ਕੇ ਦੇ ਦੋ ਆਪਾਂ ਪੱਤਾ ਜਣਾ ਤੁਹਾਡਾ ਕੈਸਲ ਕਰਾਵਾਂਗੇ ਸੋ ਸਭ ਨੂੰ ਬੇਨਤੀ ਆ ਕਿ ਪਹਿਲੀ ਜੂਨ ਨੂੰ ਤੁਸੀਂ ਧੋਖ ਕੇ ਵੋਟ ਪਾਉਣੀ ਹੈ ਮੈਂ ਧੋਖ ਕੇ ਤੁਹਾਨੂੰ ਫੰਡ ਦਊਗਾ ਮੈਂ ਧੋਖ ਕੇ ਤੁਹਾਡੇ ਕੰਮ ਕਰੂੰਗਾ ਡਾਕਟਰ ਗੁਪਤਾ ਜਿਹੜਾ ਵਿਕਾਸ ਕਰ ਰਿਹਾ ਜਿੰਨਾਂ ਨੂੰ ਪੈਸਾ ਚਾਹੀਦਾ ਤੁਹਾਡੇ ਇਲਾਕੇ ਵਾਸਤੇ ਉਹ ਸਾਰਾ ਪੈਸਾ ਮੈਂ ਦਊਂਗਾ